ਆਉਣ ਵਾਲੀ ਚੌਵੀ ਨਵੰਬਰ ਹੈ ਜਿਹੜੀ, ਜਗਰਾਉਂ ਇਲਾਕੇ ਦਾ ਪਿੰਡ ਆ ਫਤਿਹਗੜ੍ਹ ਸਿਵੀਆਂ ਮੇਰੇ ਵੀਰੋ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ ਹੈ। ਜਿੱਥੇ ਕਬੱਡੀ ਸੱਤਰ ਕਿਲੋ ਦੇ ਵਿੱਚ ਦੋ ਪਲੇਅਰ ਬਾਹਰੋਂ, ਪਹਿਲਾ ਇਨਾਮ ਇਕਾਨਵੇਂ ਸੌ, ਦੂਜਾ ਇਨਾਮ ਇਕਿਆਸੀ ਸੌ। ਸਾਡਾ ਬਾਈ ਜੀਵਨ ਜਿਹੜਾ ਸੱਤੇ ਲਾ ਰਿਹਾ। ਫਤਿਹਗੜ੍ਹ ਸਿਵੀਆ ਪਿੰਡ ਜਗਰਾਉਂ ਇਲਾਕੇ ਦਾ, ਸ਼ੇਖ ਦੌਲਤ ਦੇ ਲਾਗੇ ਰਹਿ ਜਾਂਦਾ। ਸਾਡੇ ਵੀਰ ਸੱਤਰ ਕਿਲੋ ਦੇ ਵਿੱਚ ਦੋ ਪਲੇਅਰ ਬਾਹਰੋਂ ਖੇਡਣਗੇ, ਪਹਿਲਾ ਇਨਾਮ ਇਕਾਨਵੇਂ ਸੌ ਤੇ ਦੂਜਾ ਇਨਾਮ ਇਕਿਆਸੀ ਸੌ। ਸਾਡਾ ਵੀਰ ਜੀਵਨ ਪ੍ਰਧਾਨ ਜਿਹੜਾ ਖੁੱਲੇ ਸੱਦੇ ਲਾ ਰਹੇ ਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਤੀਸਰਾ ਸ਼ਾਨਦਾਰ ਕਬੱਡੀ ਕੱਪ ਪਿੰਡ ਫਤਿਹਗੜ੍ਹ ਸਿਵੀਆਂ, ਜਗਰਾਉਂ, ਜ਼ਿਲ੍ਹਾ ਲੁਧਿਆਣਾ, ਚੌਵੀ ਗਿਆਰਾਂ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਪਿੰਡ ਦੀ ਗ੍ਰਾਮ ਪੰਚਾਇਤ, ਨਗਰ ਨਿਵਾਸੀ ਤੇ ਐਨ ਆਰ ਆਈ ਵੀਰਾਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਜੀਵਨ ਸਿੰਘ, ਉਹਨਾਂ ਦੇ ਸਹਿਯੋਗ ਨਾਲ ਕਬੱਡੀ ਕੱਪ ਟੂਰਨਾਮੈਂਟ ਪਿੰਡ ਫਤਿਹਗੜ੍ਹ ਸਿਵੀਆਂ ਵਿਖੇ ਹੋਣ ਜਾ ਰਿਹਾ ਹੈ। ਇਸ ਕਬੱਡੀ ਕੱਪ ਵਿੱਚ ਪਹਿਲਾ ਇਨਾਮ ਆ ਉਹ ਇਕਾਨਵੇਂ ਸੌ ਰੁਪਈਆ ਵਾ, ਜੋ ਦੂਜਾ ਇਨਾਮ ਆ ਉਹ ਇਕਿਆਸੀ ਸੌ ਰੁਪਈਆ ਤੇ ਇਸ ਵਿੱਚ ਜੋ ਐਂਟਰੀ ਫੀਸ ਫੀਸ ਆ ਉਹ ਦੋ ਸੌ ਰੁਪਈਆ। ਇਸ ਕਬੱਡੀ ਕੱਪ ਵਿੱਚ ਜੋ ਆਪਾਂ ਬਾਹਰੋਂ ਦੋ ਖਿਡਾਰੀ ਬਾਹਰੋਂ ਵੀ ਖਿਡਾ ਸਕਦੇ ਹਨ, ਸੱਤਰ ਕਿਲੋ ਉਹਨਾਂ ਦਾ ਵਜਨ ਹੋਣਾ ਚਾਹੀਦਾ ਵਾ। ਇਸ ਕਬੱਡੀ ਕੱਪ ਵਿੱਚ ਕਬੱਡੀ ਖਿਡਾਰੀ ਸੱਤਰ ਕਿਲੋ ਤੋਂ ਖ- ਖਿਡਾਰੀ ਆਪਾਂ ਬਾਹਰੋਂ ਵੀ ਖਿਲਾ ਸਕਦੇ ਹਨ। ਦੁਬਾਰਾ ਫਿਰ ਦੱਸਿਆ ਜਾਂਦਾ ਵਾ ਕਿ ਪਹਿਲਾ ਇਨਾਮ ਇਕਾਨਵੇਂ ਸੌ ਰੁਪਈਆ, ਦੂਸਰਾ ਇਨਾਮ ਇਕਿਆਸੀ ਸੌ ਰੁਪਈਆ ਤੇ ਐਂਟਰੀ ਫੀਸ ਦੋ ਸੌ ਰੁਪਈਆ ਵਾ। ਸੋ ਮੈਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਇਸ ਕਬੱਡੀ ਕੱਪ ਪਿੰਡ ਫਤਿਹਗੜ੍ਹ ਸਿਵੀਆ ਚੌਵੀ ਤਰੀਕ ਦਿਨ ਐਤਵਾਰ ਨੂੰ ਇਸ ਕਬੱਡੀ ਕੱਪ ਵਿੱਚ ਪਹੁੰਚ ਕੇ ਆਪਦਾ ਤੇ ਪਿੰਡ ਦਾ ਮਾਣ ਵਧਾਓ। ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ ਸਿੰਘ ਮਸ਼ਾਲ ਨਿਊਜ਼ ਤੋਂ। ਸਤਿ ਸ੍ਰੀ ਅਕਾਲ ਜੀ।